ਇਹ ਵੀ ਇੱਕ ਬ੍ਰਾਂਡ ਆ, ਇਹ ਆਪਣੇ ਭਾਰਤ ਦਾ ਬ੍ਰਾਂਡ ਆ ਆਪਣੇ ਬਜ਼ੁਰਗਾਂ ਦੀ ਵਿਰਾਸਤ ਆ ਤੇ ਇਹਨੂੰ ਜ਼ਰੂਰ ਤੁਸੀਂ ਦਵਾਈ ਆ, ਤੁਹਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਆ।
ਜੀ, ਜੀ, ਤੇ ਦਵਾਈ ਆ, ਕੁਦਰਤੀ ਦਵਾਈ। ਪੰਜਾਬੀ 'ਚ ਇਹ ਕਹਿ ਸਕਦੇ ਹਾਂ ਵੀ ਅਸੀਂ ਕੱਪੜਾ ਨਹੀਂ ਪਾਉਂਦੇ, ਅਸੀਂ ਡਾਕਟਰ ਨੂੰ ਲਪੇਟਾਂਗੇ ਉਹਦੇ ਨਾਲ, ਹਨਾ ਜੀ?
ਔਰ ਇਹ ਖੱਡੀ ਦਾ ਬੁਣਿਆ ਹੋਇਆ ਕੱਪੜਾ ਹੱਥੀਂ।
ਪਹਿਲਾਂ ਕੱਪੜੇ ਬਾਰੇ ਮੈਂ ਤੁਹਾਨੂੰ ਦੱਸਦਾ ਵੀ ਇਹ ਬਾਂਸ ਤੋਂ ਬਣਿਆ ਹੋਇਆ ਕੱਪੜਾ ਹੈਗਾ। ਇੰਨਾ ਕੁ ਕੰਮ ਦਾ ਹੈਗਾ, ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਇਹਦੇ ਵਿੱਚ ਹੈਗਾ ਤੇ ਪਸੀਨੇ ਦੀ ਬਦਬੂ ਦਾ ਤਾਂ ਪੱਕਾ ਹੀ ਇਲਾਜ ਆ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਲੈ ਵੀ ਦੋਸਤੋ, ਆਹ ਕੱਪੜੇ ਤੇ ਨਿਗਾਹ ਮਾਰ ਲਓ, ਫਿਰ ਬਾਈ ਨਾਲ ਮਿਲਾਉਣੇ ਆ ਚਮਕੌਰ ਸਿੰਘ ਸ਼ਾਹਪੁਰ ਨਾਲ। ਪਹਿਲਾਂ ਕੱਪੜੇ ਬਾਰੇ ਮੈਂ ਤੁਹਾਨੂੰ ਦੱਸਦਾ ਵੀ ਇਹ ਬਾਂਸ ਤੋਂ ਬਣਿਆ ਹੋਇਆ ਕੱਪੜਾ ਹੈਗਾ। ਇੰਨਾ ਕੁ ਕੰਮ ਦਾ ਹੈਗਾ, ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਇਹਦੇ ਵਿੱਚ ਹੈਗਾ ਤੇ ਪਸੀਨੇ ਦੀ ਬਦਬੂ ਦਾ ਤਾਂ ਪੱਕਾ ਹੀ ਇਲਾਜ ਆ ਇਹ, ਹਨਾ ਜੀ ਬਾਈ ਜੀ?
ਹਾਂਜੀ, ਇਹ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ। ਹੋਰ ਠੀਕ ਠਾਕ ਹੋ?
ਹਾਂਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇਹ ਜਿਹੜਾ ਕੱਪੜਾ ਜੀ, ਸਭ ਤੋਂ ਪਹਿਲਾਂ ਤਾਂ ਇਹ ਵਾਤਾਵਰਨ ਨਾਲ ਰਿਲੇਟਡ ਹੈਗਾ।
ਹਾਂਜੀ ਜੀ,
ਜਿਹੜੇ ਬਾਂਸ ਦੇ ਜੰਗਲ ਨੇ ਉਹਨਾਂ ਨੂੰ ਬਚਾਉਣ ਦੇ ਲਈ, ਉਹਨਾਂ ਨੂੰ ਪ੍ਰਫੁੱਲਤ ਕਰਨ ਦੇ ਲਈ, ਜਿੱਥੇ ਆਪਣੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਾਂਸ ਦੇ ਵੱਖ-ਵੱਖ ਦੁਕਾਨਾਂ ਬਣ ਰਹੀਆਂ ਨੇ, ਡਿਸਪੋਜ਼ਲ ਤਿਆਰ ਹੋ ਰਿਹਾ, ਭਾਂਡਾ ਇਹਦੇ ਨਾਲ, ਮੋਮੀ ਕਾਗਜ਼ ਦਾ ਲਿਫਾਫਾ ਤਿਆਰ ਹੋ ਰਿਹਾ, ਉੱਥੇ ਹੀ ਇੱਕ ਇਹ ਕੱਪੜਾ ਤਿਆਰ ਕੀਤਾ ਗਿਆ।
ਠੀਕ ਹੈ ਜੀ। ਜੀ ਜੀ। ਹੂੰ
ਇਹਦੇ ਵਿੱਚ ਇੱਕ ਧਾਗਾ ਕਾਟਨ ਦਾ, ਇੱਕ ਧਾਗਾ ਬਾਂਸ ਤੋਂ ਤਿਆਰ ਹੋਇਆ ਹੋਇਆ, ਤੇ ਇਹਦੇ ਨਾਲ ਹੀ ਇਹ ਇੱਕ ਧਾਗਾ ਸਿਲਕ ਦਾ, ਇੱਕ ਧਾਗਾ ਬਾਂਸ ਦਾ, ਇਸ ਤਰ੍ਹਾਂ ਇਹ ਕੱਪੜਾ ਤਿਆਰ ਹੁੰਦਾ ਗਾ।
ਹੂੰ ਠੀਕ ਹੈ ਜੀ। ਹੂੰ ਓਕੇ।
ਔਰ ਇਹ ਖੱਡੀ ਦਾ ਬੁਣਿਆ ਹੋਇਆ ਕੱਪੜਾ ਹੱਥੀਂ
ਹੂੰ ਵੱਡੀ ਗੱਲ ਤਾਂ ਹੱਥੀਂ ਬਣਿਆ ਹੋਇਆ ਨਾ ਇਹ।
ਹੱਥੀਂ ਬੁਣਿਆ ਹੋਇਆ ਗਾ ਅਤੇ ਆਦਿਵਾਸੀ ਲੋਕ ਨੇ ਜਿਹੜੇ ਉਹ ਇਹਨੂੰ ਤਿਆਰ ਕਰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਔਰ ਪੰਜਾਬ ਦੇ ਵਿੱਚ ਇਹ ਪਹਿਲੀ ਗੇਲ ਆਪਾਂ ਹੀ ਇਹਨੂੰ ਲੈ ਕੇ ਆਏ ਆਂਗੇ।
ਅੱਛਾ ਜੀ,
ਤੇ ਬਹੁਤ ਵਧੀਆ ਕੱਪੜਾ ਜਿਹਦੇ ਨਾਲ ਚਮੜੀ ਦਾ ਹਰ ਇੱਕ ਰੋਗ ਠੀਕ ਹੁੰਦਾ।
ਅੱਛਾ ਜੀ।
ਐਂਟੀ ਫੰਗਲ ਆ, ਐਂਟੀ ਵਾਇਰਸ ਆ, ਕੋਈ ਇਹਦੇ ਵਿੱਚ ਉਹ ਨਹੀਂ ਆਉਂਦਾ।
ਹੂੰ ਹੂੰ
ਔਰ ਜਿਹਨੂੰ ਮੁੜਕਾ ਆਉਂਦਾ ਤਾਂ ਮੁੜਕੇ ਨੂੰ ਇਹ ਸੋਖਣ ਦੀ ਬੜੀ ਤਕੜੀ ਸੰਮਤ ਆ ਇਹਦੇ ਵਿੱਚ।
ਹੂੰ
ਬਾਕੀ ਜਿਹੜੀ ਮੁੜਕੇ ਦੀ ਬਦਬੂ ਹੁੰਦੀ ਆ ਉਹ ਵੀ ਨਹੀਂ ਆਉਂਦੀ ਹੈਗੀ।
ਅੱਛਾ ਜੀ।
ਇਹ ਤੇ ਜਿਹੜਾ ਖੂਨ ਦਾ ਸਰਕਲ ਆ ਉਹਨੂੰ ਵੀ ਸਰਕੂਲਰ ਨੂੰ ਠੀਕ ਕਰਦਾ।
ਓਕੇ।
ਹਰ ਇੱਕ ਬੰਦੇ ਲਈ ਇਹ ਬਹੁਤ ਯਾਨੀ ਕਿ ਆਪਣੇ ਸਰੀਰ ਲਈ ਫਰੈਂਡਲੀ ਆ
ਪੰਜਾਬੀ 'ਚ ਇਹ ਕਹਿ ਸਕਦੇ ਹਾਂ ਵੀ ਅਸੀਂ ਕੱਪੜਾ ਨਹੀਂ ਪਾਉਂਦੇ, ਅਸੀਂ ਡਾਕਟਰ ਨੂੰ ਲਪੇਟਾਂਗੇ ਉਹਦੇ ਨਾਲ, ਹਨਾ ਜੀ?
ਜੀ।
ਬਿਲਕੁਲ, ਇਹ ਉਹ ਚੀਜ਼ ਆ ਜੀ ਵੀ ਤੁਸੀਂ ਜਿੱਥੇ ਆਪਦੇ ਸਰੀਰ ਦਾ ਫਾਇਦਾ ਕਰ ਸਕਦੇ ਹੋ, ਉੱਥੇ ਇਹਦੇ ਨਾਲ ਕਮਾਈ ਵੀ ਮੋਟੀ ਕਰ ਸਕਦੇ ਹੋ, ਹਨਾ ਜੀ?
ਹਾਂ, ਇਹਨੂੰ ਅਸੀਂ ਜਦੋਂ ਲੈ ਕੇ ਆਏ ਤਾਂ ਅਸੀਂ ਇਹਦੇ ਨਾਲ ਸੋਚਿਆ ਵੀ ਅੱਜ ਕਿੱਥੇ ਆਪਣੇ ਸਰੀਰ ਨੂੰ ਬਿਮਾਰੀਆਂ ਨੇ, ਜਿੱਥੇ ਆਪਣੇ ਸਰੀਰ ਲਈ ਆਪਾਂ 40 ਸਾਲ ਤੋਂ ਬਾਅਦ ਦਵਾਈਆਂ ਸ਼ੁਰੂ ਕਰ ਦਿੰਦੇ ਹਾਂ।
ਹੂੰ
ਪਹਿਲਾਂ ਵਾਲੇ ਬਜ਼ੁਰਗ 120 ਸਾਲ, 100 ਸਾਲ ਦੀ ਉਮਰ ਐਵਰੇਜ ਹੁੰਦੀ ਸੀ ਲਗਭਗ।
ਹੂੰ
ਅੱਜ ਮੈਨੂੰ ਕਹਿੰਦੇ ਨੂੰ ਇਹਦੇ ਵਿੱਚ ਕੋਈ ਉਹ ਨਹੀਂ ਲੱਗਦਾ ਕਿ ਐਵਰੇਜ 60 ਸਾਲ 'ਤੇ ਆ ਗਈ।
ਬਿਲਕੁਲ ਜੀ।
ਜੇਕਰ ਆਪਾਂ ਨੇ ਉਹ ਉਮਰ 100 ਸਾਲ 'ਤੇ ਦੁਬਾਰੇ ਲੈ ਕੇ ਜਾਣੀ ਆ ਤਾਂ ਆਪਾਂ ਨੂੰ ਪੁਰਾਣੀਆਂ ਚੀਜ਼ਾਂ, ਔਰਗੈਨਿਕ ਚੀਜ਼ਾਂ ਸ਼ੁਰੂ ਕਰਨੀਆਂ ਪੈਣਗੀਆਂ।
ਹੂੰ ਕੁਦਰਤ ਨਾਲ ਦੁਬਾਰੇ ਜੁੜਨਾ ਪਊਗਾ
ਹਾਂਜੀ, ਇਸੇ ਨਾਲ ਜੋ ਸੋਚਿਆ ਵੀ ਜਿਹੜਾ ਆਪਣਾ ਬੇਰੁਜ਼ਗਾਰੀ ਦਾ ਵੀ ਆ ਉਹਨੂੰ ਵੀ ਜੋੜੀਏ। ਇਸ ਲਈ ਤੁਸੀਂ ਇਸ ਕੱਪੜੇ ਨੂੰ ਖਰੀਦ ਕੇ ਅੱਗੇ ਵੀ ਲੱਖਾਂ ਰੁਪਈਆ ਕਮਾ ਸਕਦੇ ਹੋ।
ਜੀ। ਉਹਦੇ ਵਿੱਚ ਤੁਸੀਂ ਫੋਨ ਤੇ ਗੱਲ ਕਰ ਲਓ, ਇੰਨਾ ਕੁ ਜ਼ਰੂਰ ਦੱਸ ਦਿੰਨੇ ਆ ਵੀ ਕੋਈ ਬਾਹਲਾ ਪੈਸਾ ਨਹੀਂ ਖਰਚਣਾ, ਲੱਖਾਂ ਦੀ 3500 ਰੁਪਿਆ ਲਾ ਕੇ ਤੁਸੀਂ ਲੱਖਾਂ ਦੀ ਕਮਾਈ ਤਾਂ ਕਰੋੜਾਂ ਦੀ ਵੀ ਹੋ ਜੂ।
ਸਿਰਫ ਓਨਲੀ 3500 ਰੁਪਏ।
ਫਿਰ ਵੀਰ ਕਹਿੰਦੇ ਨੇ ਯਾਰ ਗੱਪ ਮਾਰੀ ਜਾਂਦੇ ਹੋ। ਜਦੋਂ ਤੁਸੀਂ ਇਹ ਚੀਜ਼ ਨੂੰ ਆ ਕੇ ਇੱਥੇ ਮਿਲੋਗੇ, ਫੋਨ ਤੇ ਗੱਲਬਾਤ ਕਰਕੇ ਸਮਝੋਗੇ, ਤੁਹਾਨੂੰ ਪਤਾ ਲੱਗ ਜੂਗਾ ਵੀ 3500 ਲਾ ਕੇ ਕਮਾਈ ਕਿਵੇਂ ਹੋਣੀ ਹੈ, ਹਨਾ ਜੀ?
ਹਾਂਜੀ।
ਬਾਕੀ ਇਹ ਤਾਂ ਕੱਪੜਾ ਹੀ ਇੰਨਾ ਕੁ ਵਧੀਆ। ਦੇਖੋ ਜੀ, ਨੀਚੇ ਜਿਹੜੇ ਕੱਪੜੇ ਨੇ ਲੇਡੀਜ਼ ਵਾਸਤੇ, ਇਹਦੇ ਵਿੱਚ ਸਿਲਕ ਥੋੜਾ ਜਿਹਾ ਮਿਲਾਇਆ ਗਿਆ, ਜਿਵੇਂ ਇਹਦੇ ਵਿੱਚ ਕਾਟਨ ਆ, ਉਵੇਂ ਇਹਨਾਂ ਕੱਪੜਿਆਂ 'ਚ ਸਿਲਕ ਆ, ਹਨਾ ਜੀ?
ਤੇ ਇੱਕ ਬੀਬੀਆਂ ਇਸ ਕੱਪੜੇ ਦੇ ਉੱਤੇ ਡਾਈ ਵੀ ਕਰਾ ਸਕਦੀਆਂ ਨੇ, ਕਢਾਈ ਵੀ ਕਰਾ ਸਕਦੀਆਂ ਨੇ।
ਅੱਛਾ ਜੀ।
ਇਸ ਲਈ ਲੇਡੀਜ਼ ਵੀ ਆਪਦਾ ਸੂਟ ਸਮਾਉਣ ਦੇ ਲਈ ਇਹਨੂੰ ਜਿਹੜਾ ਮਰਜ਼ੀ ਰੰਗ ਕਰਾ ਕੇ ਇਹਦੇ ਉੱਤੇ ਕਢਾਈ ਕਰਾ ਕੇ ਆਪਦੇ ਲਈ ਵਰਤ ਸਕਦੀਆਂ ਨੇ।
ਠੀਕ ਹੈ। ਇੱਕ ਹੋਰ ਵੱਡਾ ਗੁਣ ਆ ਜੀ ਇਹਦੇ ਵਿੱਚ, ਇਹ 3 ਡਿਗਰੀ ਤੱਕ ਕੂਲਰ ਆ, ਹਨਾ ਜੀ?
ਹਾਂਜੀ, ਜੇਕਰ
ਮੰਨ ਲਓ ਜੇ 45 ਦਾ ਟੈਂਪਰੇਚਰ ਆ ਤਾਂ ਇਹ 42 ਦੇ ਸਰੀਰ ਨੂੰ ਰੱਖੂਗਾ।
ਹਾਂ, 41 42 ਦਾ ਟੈਂਪਰੇਚਰ ਦੇਊਗਾ ਜੀ ਗਰਮੀਆਂ ਦੇ ਵਿੱਚ। ਇਹ ਗਰਮੀਆਂ ਦੇ ਵਿੱਚ ਠੰਡਾ ਗਾ, ਸਿਆਲ ਦੇ ਵਿੱਚ ਨਿੱਘਾ ਗਾ। ਇਹ ਯਾਨੀ ਕਿ ਪੂਰਾ ਸਾਲ ਕੱਪੜਾ ਆਪਾਂ ਵਰਤ ਸਕਦੇ ਹਾਂ।
ਠੀਕ ਹੈ ਜੀ। 12 ਮਹੀਨੇ 30 ਦਿਨ ਤੁਸੀਂ ਇਹ ਕੱਪੜਾ ਵਰਤ ਸਕਦੇ ਹੋ ਤੇ ਰੰਗ ਰੁੰਗ ਜਿਹੜਾ ਮਰਜ਼ੀ ਕਰਾ ਲਓ ਇਹਦੀਆਂ, ਚਾਹੇ ਪੈਂਟਾਂ ਸਮਾ ਲਓ, ਚਾਹੇ ਕੁੜਤੇ ਪਜਾਮੇ, ਹਨਾ ਜੀ? ਚਾਹੇ ਸੂਟ ਲੇਡੀਜ਼।
ਹਾਂਜੀ, ਕੁੜਤੇ ਪਜਾਮੇ, ਸ਼ਰਟਾਂ, ਚਾਹੇ ਲੇਡੀਜ਼ ਸੂਟ ਸਮਾ ਲੈਣ।
ਬਾਈ ਨੇ ਖੁਦ ਪਾਇਆ ਹੋਇਆ ਹੈਗਾ।
ਖੁਦ ਮੇਰੇ ਪਾਇਆ ਹੋਇਆ ਜੀ। ਠੀਕ ਹੈ, ਮੈਂ ਇਹਨੂੰ ਵਰਤ ਰਿਹਾ ਗਾ। ਮੇਰੇ ਖੁਰਕ ਦਾ ਥੋੜੀ ਥੋੜੀ ਮੈਨੂੰ ਪ੍ਰੋਬਲਮ ਸੀਗੀ, ਉਹਦੇ ਨਾਲ ਮੈਂ ਬਿਲਕੁਲ ਇਹਦੇ ਨਾਲ ਠੀਕ ਆ।
ਅੱਛਾ, ਫਰਕ ਆ ਤੁਹਾਡਾ ਵੀ?
ਹਾਂ, ਮੈਂ ਖੁਦ ਆਪਦੇ ਤੇ ਪਹਿਲਾਂ ਪਿੰਡੇ ਤੇ ਵਰਤਿਆ, ਫਿਰ ਮੈਂ ਅੱਗੇ ਉਹ ਕੀਤਾ, ਕਿਉਂ ਮੇਰਾ ਪਹਿਲਾਂ ਇਹ ਕੋਈ ਬਿਜ਼ਨਸ ਨਹੀਂ ਸੀ।
ਠੀਕ ਹੈ ਜੀ।
ਹੁਣ ਇਹਨੂੰ ਮੈਂ ਲੈ ਕੇ ਆਇਆ ਪੰਜਾਬ ਦੇ ਵਿੱਚ, ਇਹ ਆਪਣੇ ਲਵੇ ਪਹਿਲੀ ਗੇਲ ਆਇਆ।
ਬਿਲਕੁਲ ਜੀ। ਬਾਈ ਨੂੰ ਤੁਸੀਂ ਦੇਖੋ, ਬਾਈ ਹੈਗਾ ਬੁਲੰਦ ਹੌਸਲੇ ਵਾਲਾ ਬੰਦਾ, ਘੈਂਟ ਬੰਦਾ ਹੈਗਾ। ਇਲਾਕੇ ਦੇ ਵਿੱਚ ਇੱਕ ਸ਼ਖਸੀਅਤ ਐਸੀ ਬਣੀ ਹੋਈ ਆ ਜਿਹਨੂੰ ਬੰਦਾ ਹਰੇਕ ਤੋਂ ਇੰਪ੍ਰੈਸ ਆ। ਲੌਂਗੋਵਾਲ ਦੇ ਨੇੜੇ, ਚੀਮਾ ਸਾਹਿਬ ਦੇ ਨੇੜੇ ਕਹਿ ਲਓ, ਸ਼ਾਹਪੁਰ ਪਿੰਡ ਤੋਂ ਰਹਿਣ ਵਾਲਾ ਬਾਈ ਚਮਕੌਰ ਸਿੰਘ ਸ਼ਾਹਪੁਰ। ਹਰੇਕ ਬੰਦਾ ਯਾਰ ਕਹਿੰਦੇ ਕਹਾਉਂਦੇ ਬੰਦੇ ਇਹਨੂੰ ਦੇਖ ਕੇ ਤੋਂ ਸਿੱਖਦੇ ਨੇ। ਜਿਹੜਾ ਵੀ ਕੰਮ ਕਰਦਾ ਬਾਈ ਐਨ ਪੂਰਾ ਪਰਖ ਕੇ ਫੇਰ ਸ਼ੁਰੂ ਕਰਦਾ। ਬਹੁਤ ਸਾਰੇ ਬਿਜ਼ਨਸ ਸ਼ੁਰੂ ਕੀਤੇ ਹੋਏ ਨੇ ਬਾਈ ਨੇ, ਪਰ ਐਨ ਤਸੱਲੀ ਬਖਸ਼, ਹਨਾ ਜੀ?
ਹਾਂਜੀ।
ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੋ, ਤਾਂ ਜੋ ਸਾਰਿਆਂ ਤੱਕ ਇਹ ਇੱਕ ਕੰਮ ਦੀ ਗੱਲ ਆ ਗਈ ਪਹੁੰਚ ਜੇ, ਤੇ ਨਾਲੇ ਤਾਂ ਤੁਸੀਂ ਇਹ ਕੱਪੜਾ ਖਰੀਦ ਕੇ ਵਰਤੋ ਆਪਦੇ ਸਰੀਰ ਤੇ ਬਿਮਾਰੀਆਂ।
ਦੇਖੋ, ਬ੍ਰਾਂਡ ਦੇ ਕੱਪੜੇ ਵੀ ਪਾਉਣੇ ਹੋ, ਇਹ ਵੀ ਇੱਕ ਬ੍ਰਾਂਡ ਆ, ਇਹ ਆਪਣੇ ਭਾਰਤ ਦਾ ਬ੍ਰਾਂਡ ਆ, ਆਪਣੇ ਬਜ਼ੁਰਗਾਂ ਦੀ ਵਿਰਾਸਤ ਆ, ਤੇ ਇਹਨੂੰ ਜ਼ਰੂਰ ਤੁਸੀਂ ਦਵਾਈ ਆ, ਤੁਹਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਆ।
ਜੀ। ਜੀ। ਤੇ ਦਵਾਈ ਆ, ਕੁਦਰਤੀ ਦਵਾਈ। ਠੀਕ ਆ ਜੀ, ਕੁਦਰਤੀ ਦਵਾਈ ਵੀ ਆ ਨਾਲ, ਹਨਾ? ਸੋ ਧੰਨਵਾਦ, ਇੰਨਾ ਕੁ ਪਿਆਰ ਦਿੰਦੇ ਹੋ, ਵੀਡੀਓ ਨਾਲ ਜੁੜਦੇ ਹੋ, ਐਂਡ ਤੱਕ ਦੇਖੀ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ 3500 ਲਾ ਕੇ ਇਹਦਾ ਬਿਜ਼ਨਸ ਸ਼ੁਰੂ ਕਰੋ ਤੇ ਲੱਖਾਂ ਰੁਪਈਆਂ ਦੀ ਕਮਾਈ ਕਰੋ। ਉਹਦੇ ਲਈ ਤੁਸੀਂ ਬਾਈ ਕੋਲੇ ਤੇ ਤਾਂ ਚੱਲ ਕੇ ਆ ਜਾਓ ਜੇ ਪ੍ਰੋਪਰ ਗੱਲ ਸਮਝਣੀ ਆ, ਨਹੀਂ ਫੋਨ ਤੇ ਗੱਲਬਾਤ ਕਰ ਲਓ, ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ। ਹੋਮ ਡਿਲੀਵਰੀ ਵੀ ਹੋ ਜਾਊ ਜੀ?
ਹਾਂਜੀ।
ਲਓ ਜੀ, ਹੋਮ ਡਿਲੀਵਰੀ ਦਾ ਵੀ ਪ੍ਰਬੰਧ ਹੈ ਇਹਨਾਂ ਕੋਲੇ। ਸੋ ਸਾਰੀ ਗੱਲਬਾਤ ਬਾਕੀ ਤੁਸੀਂ ਫੋਨ ਤੇ ਕਰ ਲਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।